ਲੈ ਵੀ ਸੱਜਣੋ, ਜਰਸੀ ਦੇ ਨਾ ਫਿਰ ਦੋ ਤੋਹਫੇ ਪੀਸ ਹੀ ਲੱਗਿਆ ਦਿਖਾਉਣਾ। ਇੱਕ ਤਾਂ ਨਾ ਇੱਧਰਲੀ ਵੱਛੀ ਦਾ ਬਾਈ ਕਹਿੰਦਾ ਦੰਦੋਂ ਖੀਰੀ ਆ ਹਜੇ। ਪਿੰਡ ਖੜਿਆ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਦੂਜੀ ਵੀਡੀਓ ਲੱਗਿਆ ਬਾਈ ਦੇ ਘਰੋਂ ਬਣਾਉਣਾ। ਪਰ ਇੱਕ ਗੱਲ ਤੁਹਾਨੂੰ ਦੱਸ ਦੇਣਾ, ਜੇ ਗਾਵਾਂ ਦੋ ਹੀ ਹੁੰਦੀਆਂ, ਪਰ ਹੁੰਦੇ ਬਾਈ ਕੋਲੇ ਤੋਹਫੇ ਆ। ਰੇਟ ਵੀਡੀਓ 'ਚ ਹੋਊਗਾ, ਰੇਟ ਰਹੂਗਾ ਫਿਕਸ ਫਿਕਸ ਜਾਂ, ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ। ਉਧਰ ਵਾਲਾ ਹੋਗਾ ਦੀ ਕਿਸ?
ਹਾਂਜੀ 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 ਵੀਰੇ।
ਠੀਕ ਹੈ ਗੱਲ, ਨੰਬਰ ਬੋਲ ਤੇਰਾ।
94630 52739 ਵੀਰੇ।
ਹਾਂਜੀ, 94630 52739 ਹੈ ਨਾ।
52 39। ਹਾਂਜੀ।
ਸ਼ੁਰੂਆਤ ਫਿਰ ਇੱਧਰਲੇ ਬੰਨਿਓ ਕਰੀਏ ਕਿ ਖੀਰੀ ਤੋਂ ਕਰੀਏ?
ਜਿਹੜੀ ਤੋਂ ਮਰਜ਼ੀ ਕਰ ਲੈ, ਖੀਰੀ ਤੋਂ ਕਰ ਲੈ ਵੀਰੇ ਤੂੰ।
ਹੈ ਖੀਰੀ ਤੋਂ?
ਹਾਂਜੀ, ਬਸ ਕੋਈ ਚੱਕਰ ਨਹੀਂ ਹੈ ਜਿਹੜੀ ਤੋਂ।
ਮੈਂ ਕਹਿੰਦਾ ਵੱਡੀ ਗਾਂ ਤੋੜ ਦੇ। ਆਓ ਆਓ ਆਓ, ਵੈੜ ਤੋੜ ਦੇ, ਇੱਕ ਨੰਬਰ ਵਾਲੀ ਤੋਰ ਖੋਲ ਕੇ ਆ ਗਈਆਂ ਸੱਜਣੋ। ਪਿਓਰ ਜਰਸੀ ਵੀ ਕ੍ਰਾਸ ਨਹੀਂ, ਤੁਸੀਂ ਇਹ ਕਹਿ ਸਕਦੇ ਵੀ ਯਾਰ 1% ਵੀ ਕ੍ਰਾਸ ਮਿਲੂਗਾ ਤੁਹਾਨੂੰ, 100 ਦੀ 100 ਵਜਨ ਵਾਲੀ ਜਰਸੀ। ਤੇ ਕਹਿ ਲਈਏ ਵੀ ਅਸਲ ਜਰਸੀਆਂ ਨੇ, ਬਾਹਲੀਆਂ ਕਮਾਲ ਦੀਆਂ, ਚੰਗਾ ਵਜਨ ਵਜੂਦ ਆ। ਤੇ ਬਾਈ ਸੂਆ ਕਿਹੜਾ ਸੂੰਦੀ ਆ?
ਦੂਜੇ ਸੂਏ ਸੂਣਾ ਵੀਰੇ ਇਹਨੇ।
ਦੂਜਾ ਸੂਆ। ਕਿੰਨੇ ਕੁ ਦਿਨ ਕੱਢਦੀ ਆ?
ਇਹਦੇ 19 ਤਰੀਕ ਨੂੰ ਦਿਨ ਪੂਰੇ ਆ ਵੀਰੇ ਬੱਚੀ ਦੇ।
ਰੋਕੀ ਰੋਕੀ, ਇੱਥੇ ਰੋਕ ਲਾ। ਇਹ ਫੇਸ ਕਰਦੇ, ਇਧਰਲੇ ਬੰਨੇ ਫੇਸ ਕਰਦੇ। 19 ਨੂੰ ਬਾਈ ਕਹਿੰਦਾ ਦਿਨ ਪੂਰੇ ਨੇ, ਤੇ ਤਰੀਕ ਸੱਜਣੋ ਇਹ ਮੰਨ ਲਿਓ ਵੀ ਅੱਜ ਤਰੀਕ ਹੈਗੀ ਆ 11। ਵਜਨ ਵਜੂਦ, ਸ਼ਾਈਨਿੰਗ, ਚਮਕ ਦਮਕ ਬਾਹਲੀ ਕਮਾਲ ਦੀ ਆ। ਲੈ ਚੱਲ ਬਾਈ, ਐਂ ਦੀ ਘੁਮਾ ਕੇ ਵੜ ਦੇ ਅੰਦਰਲੇ ਬੰਨੇ। ਇਹ ਲੈ ਚੱਲ, ਲੈ ਚੱਲ। ਤੇ ਥਣ ਤਾਂ ਇਹ ਕਹਿ ਸਕਦੇ ਦੂਰਾ ਲੱਗਿਆ ਨਾ।
ਥਣ ਤਾਂ ਪੂਰਾ ਸਿਰਾ ਲੱਗਿਆ।
ਇਹ ਲੈ ਚੱਲ ਅੰਦਰਲੇ ਬੰਨੇ। ਤੇ ਦਿਨ ਇਹ ਮੰਨ ਲਓ ਕਿੰਨੇ ਦਿਨ ਦੱਸਿਆ ਪੈਂਡਿੰਗ ਇਹਦੇ?
19 ਤਰੀਕ ਨੂੰ ਦਿਨ ਪੂਰੇ ਆ ਵੀਰੇ।
19 ਨੂੰ 8 ਦਿਨ ਪੈਂਡਿੰਗ ਨੇ।
ਹਾਂਜੀ, ਬਾਕੀ 2-4 ਦਿਨ ਉੱਤੇ ਥੱਲੇ ਵੀ ਲੈ ਸਕਦਾ ਪਸ਼ੂ।
8 ਦਿਨਾਂ ਨੂੰ ਤਾਂ ਇਹ ਮੰਨ ਲਓ ਵੀ ਬੋਰਾ ਬੰਨ ਦੂਗੀ ਥੱਲੇ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ। ਗਰੀ ਇੱਥੋਂ ਮਾਰੀ ਕੈਮਰਾ, ਫਾੜੀ ਵਾਲਾ ਅਡਰ ਬਣਾਊ। ਤੇ ਸੁਭਾਅ ਦੀ ਕਿਵੇਂ ਰਹੂ?
ਜਮਾਂ ਹੀ ਸ਼ਾਂਤ ਆ ਬਾਈ, ਕੁਛ ਵੀ ਨਹੀਂ।
ਆਹ ਚੀਜ਼ ਭਰ ਜੂ ਹਨਾ, ਆਹ ਚੀਜ਼ ਭਰ ਜੂ।
ਹਾਂਜੀ ਹਾਂਜੀ ਵੀਰੇ।
ਤੇ ਸੁਭਾਅ ਦੀ ਗਰੀ ਥਣ ਥੁਣ ਦਿਖਾ ਦਿਓ। ਇਹ ਉਰਲੇ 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 ਬੰਨੇ ਸਾਈਡ ਤੋਂ ਕਰਾ ਦੀ ਚੈੱਕ। ਇਹ ਇੱਥੋਂ ਮਾਰਦੀ ਕੈਮਰਾ, ਥੱਲਿਓਂ ਦਿਖਾ ਦੀ ਗੈਪ ਗੂਪ, ਕਿਉਂਕਿ ਸੁਭਾਅ ਦੀਆਂ ਤੁਸੀਂ ਇਹ ਮੰਨ ਲਓ ਵੀ ਬਹੁਤ ਠੰਡੀਆਂ ਸੀਲ ਨੇ। ਤੇ ਇੱਥੋਂ ਮਾਰਦੀ ਇਹਦੀ ਫੇਸ ਕੁਆਲਿਟੀ ਦੇ ਕੈਮਰਾ। ਜਰਸੀਆਂ ਦੋ ਲੈ ਕੇ ਆਇਆ ਬਾਈ, ਤੇ ਲੈ ਕੇ ਆਇਆ ਮੰਨ ਲਓ ਦੋਨੀ ਤੋਹਫੇ। ਗਰਮ ਗੁਰਮ ਵਾਲਾ ਸੀਨ ਤਾਂ ਨਹੀਂ, ਲੱਤ ਛੱਤ ਵਾਲਾ ਕੰਮ ਜਮੀ ਆ?
ਨਾ ਨਾ, ਜਮਾਂ ਹੀ ਨਹੀਂ ਯਾਰ ਵੀਰੇ, ਜਿਵੇਂ ਮਰਜ਼ੀ ਬਹਿ ਜਾ।
ਠੀਕ ਆ ਗੱਲ।
ਚੋਣ ਚਾਣ ਵੀ ਬਹੁਤ ਵਧੀਆ ਲੱਗਿਆ ਵੱਛੀ ਨੂੰ।
ਅੱਛਾ, ਉੱਤੇ ਗੱਬਣੀ ਆ ਜਿਹਦਾ ਇਹਦਾ ਫਰਾਟੇ ਮਾਰਦੀ ਆ, ਗਰਲੈਂਡੋ ਵਾਲਾ ਕੰਮ ਹੀ ਆ ਨਾ।
ਹਾਂਜੀ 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 ਵੀਰੇ। ਹਾਂਜੀ ਹਾਂਜੀ ਵੀਰੇ।
ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ 92,000 ਰੁਪਇਆ ਫਿਕਸ ਜਿਹਾ ਹੀ ਕੰਮ ਹੋਊ, ਕੋਈ ਬਾਹਲਾ ਨਹੀਂ ਹੈ।
ਠੀਕ ਆ ਗੱਲ।
ਹਾਂਜੀ ਵੀਰੇ।
ਇਹਦਾ ਬਾਈ ਕਹਿੰਦਾ ਲੈਣਾ 92, ਤੇ ਜਦੋਂ ਕਰੀ ਇੱਧਰ ਨੂੰ ਆਰਡਰ ਕਰਾ ਦੀ ਚੈੱਕ। ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਪਲੂਣ ਨੇ ਵੱਛੀ ਨੇ 20 ਕਿਲੋ ਦੁੱਧ ਦਿੱਤਾ ਜੀ, 20 ਪਲੱਸ ਚ ਵਾਜੂ ਆਰਾਮ ਨਾਲ ਹੀ, ਗਰਮੀ ਵੀ ਆ। ਚੱਲ ਹਾਂਜੀ ਵੀਰੇ।
ਠੀਕ ਆ ਗੱਲ। ਤੇ ਦੁੱਧ ਇਹ ਮੰਨ ਲਿਓ ਵੀ ਮੱਝ ਦੇ ਬਰਾਬਰ ਹੀ ਇਹਦਾ ਦੁੱਧ ਹੋਊਗਾ। ਤੇ ਬਾਕੀ ਜਿਹੜੇ ਸੱਜਣ ਨੇ ਕਹਿੰਦੇ ਨਾ ਬਰੀਡ ਤੇ ਕੰਮ ਕਰਨਾ, ਬਾਹਲੀ ਬੈਸਟ ਰਹੂਗੀ ਬੈੜ। ਥਣ ਲੇਵੇ ਦੀ ਬਿਲਕੁਲ ਸਾਫ਼, ਹੱਥੀ ਚਵਾਈ ਵਾਲਾ ਥਣ ਲੱਗਿਆ, ਤੇ ਚਵਾਈ ਤੁਹਾਨੂੰ ਦਿਖਾਈ ਦਿੱਤੀ ਵੀ ਫੁੱਲ ਮੋਟੀ ਆ ਗਰਲੈਂਡੋ ਨਾਲ ਦੀ।
ਵੀਰੇ ਚੌੜੀ ਚਾੜੀ ਬਹੁਤ, ਆਮ ਜਰਸੀਆਂ ਵਾਂਗੂ ਨਹੀਂ ਗੀ ਦੇਖ।
ਠੀਕ ਆ, ਭੀੜੀ ਜੀ ਨਹੀਂ ਹੈਗੀ ਉੱਤੋਂ ਨਾ, ਚੜਾਈ ਫੁੱਲ, ਹਾਈਟ ਬਈ ਜਿੰਨੀ ਕੁ ਜਰਸੀਆਂ ਦੀ ਹੁੰਦੀ ਆ ਹਨਾ।
ਹਾਂ ਹਾਂਜੀ ਵੀਰੇ। ਹਾਂਜੀ ਹਾਂਜੀ
HF ਨਾਲ ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਇਹਨੂੰ ਕੰਪੈਰੀਜ਼ਨ ਨਾ ਕਰਿਓ, HF ਦੀ ਗੱਲਬਾਤ ਹੋਰ ਹੁੰਦੀ ਆ ਤੇ ਇਹਨਾਂ ਦੀ ਗੱਲਬਾਤ ਹੋਰ ਹੁੰਦੀ ਆ ਹਨਾ।
ਹਾਂਜੀ ਵੀਰੇ।
ਹਰੇਕ ਨਸਲ ਨਸਲ ਆਪਦੀ ਜਗ੍ਹਾ ਤੇ ਆ ਗਈ।
ਹਾਂਜੀ ਵੀਰੇ,
ਤੇ ਹੁਣ ਮਾਰਦੇ ਕਰੇ 2 ਨੰਬਰ ਵਾਲੀ, ਤੇ ਇਹਦੇ ਮਾਰੋ ਫੇਸ ਤੇ ਕੈਮਰਾ। ਆਹ ਤਾਂ ਖੀਰੀ ਹੈ ਬਾਈ ਕਹਿੰਦਾ, ਇਹ ਤਾਂ ਤੋਹਫਾ ਹੀ ਆ ਖੀਰੀ ਦਾ। ਇਹ ਇੱਥੋਂ ਕਰਾ ਦੇ ਚੈੱਕ, ਇਹ ਇੱਥੋਂ ਮਾਰਦੀ ਥਣ ਲੇਵੇ ਤੇ ਕੈਮਰਾ।
ਪਿਓਰ ਖੀਰੀ ਆ ਵੀਰੇ ਬੱਚੀ।
ਤੇ ਤੋਰ ਚੋਬਰਾ ਖੋਲ ਕੇ। ਇਹ ਬਾਈ ਕਹਿੰਦਾ ਖੀਰੀ ਚੈੱਕ ਕਰਾ ਦੇਗਾ ਦੰਦੋ?
ਹਾਂਜੀ ਹਾਂਜੀ ਵੀਰੇ।
ਹਾਂ, ਦੰਦੋ ਵੀ ਚੈੱਕ ਤੁਹਾਨੂੰ ਕਰਾ ਦਿਆਂਗੇ ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਪਿਓਰ ਖੀਰੀ ਤੇ ਜਰਸੀ ਦਾ ਨਾ ਇਹ ਮੰਨ ਲਿਓ ਤੋਹਫਾ ਪੀਸ ਹੀ ਵਾਲਾ। ਇੱਥੋਂ ਮਾਰਦੇ ਕੈਮਰਾ, ਪਿਓਰ ਖੀਰੀ ਆ ਗਈ ਦੰਦੋ। ਲੈ ਚੱਲ ਬਈ ਇਹਨੂੰ। ਥਣ ਲੇਵੇ ਦੀ ਬਾਹਲੀ ਸਾਫ਼ ਆ ਗਈ, ਹਾਈਟ ਵੀ ਚੰਗੀ ਆ।
ਆਇਆ।
ਤੇ ਬਾਕੀ ਇਹ ਮੰਨ ਲਓ ਜਿਹੜੇ ਹਿਸਾਬ ਨਾਲ ਖੀਰੀ ਆ, ਸੂਇਆਂ 'ਚ ਜਾਣਾ, ਹਾਈਟ ਬਾਹਲੀ ਕਮਾਲ ਦੀ ਬਣਾ ਜੂ। ਤੇ ਜਿਹੜੇ ਹਿਸਾਬ ਨਾਲ ਬਾਈ ਵੱਛੀ ਥੱਲੋਂ ਲੱਗੀ ਖੋਲਣਾ ਤੇ ਦੁੱਧ ਵੀ ਕਹਿ ਲਈਏ ਚੋਖਾ ਹੀ ਪਾ ਦੂ, ਹਨਾ?
ਹਾਂਜੀ ਵੀਰੇ।
ਇਹ ਇੱਥੇ ਰੋਕ ਦੀ ਮਾੜੀ ਜੀ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਇੱਥੋਂ ਮਾਰ ਦੀ ਗਰੀ ਕੈਮਰਾ ਬਈ। ਇਹ ਤੁਹਾਨੂੰ ਖੀਰੀ ਦਾ ਨਾ ਮੈਂ ਤੋਹਫਾ ਲੱਗਿਆ ਦਿਖਾਉਣ। ਐ ਨੂੰ ਚਲਾ ਦੇ ਗੇਟ ਕਨੀ ਨੂੰ, ਇੱਥੋਂ ਮੋੜ ਲਈ ਬਾਈ। ਲੈ ਚੱਲ, ਲੈ ਚੱਲ, ਲੈ ਚੱਲ, ਘੁਮਾ ਲਿਆ, ਘੁਮਾ ਕੇ ਐ ਨੂੰ ਲੰਬੀ ਕੇਰਾਂ ਹੋਰ ਚਲਾ ਦੇ ਕਾਰ ਵਾਲੇ ਪਾਸੇ। ਤੇ ਇੱਥੋਂ ਗਹਿਰੀ ਉਰਲੇ ਬੰਨੇ ਫੇਸ ਤੇ ਮਾਰਦੀ ਕੈਮਰਾ ਤੇ ਬਾਡੀ ਬੂਡੀ ਚੈੱਕ ਕਰਾ ਦੀ, ਥਣ ਲੇਵੇ ਦੀ ਚੈੱਕ ਕਰਾ ਦੀ ਵੀ ਇਹਦਾ ਤੋਰਾ ਦੱਸਦਾ ਵੀ ਇੱਧਰਲੇ ਬੰਨੇ ਘੁਮਾ ਦੇ ਬਾਈ, ਵੀ ਤੋਰਾ ਹੀ ਦੱਸਦਾ ਇਹਦਾ ਵੀ ਚੰਗੀ ਚੰਗੀ ਵੱਛੀ ਤਿਆਰ ਹੋਊਗੀ ਥੱਲਿਓਂ। ਕਿੰਨੇ ਦਿਨ ਕੱਢੂ ਬਾਈ ਇਹ?
ਇਹਦੇ ਵੀਰੇ 18 ਤਰੀਕ ਨੂੰ ਦਿਨ ਪੂਰੇ ਆ ਬੱਚੀ।
18 ਨੂੰ।
ਹਾਂਜੀ ਵੀਰੇ।
ਆ ਖੀਰੀ ਦਾ ਕਹਿ ਸਕਦੇ ਆ ਵੀ ਅਸਲ ਚੀਜ਼ ਆ ਨਾ।
ਹਾਂਜੀ ਵੀਰੇ।
ਆ ਇੱਥੋਂ ਮਾਰਦੀ ਕੈਮਰਾ, ਲੈ ਚੱਲ ਅੰਦਰਲੇ ਬੰਨੇ। ਐਨ ਤੁਰਦੀ ਆ ਭਲਵਾਨਾਂ ਨੂੰ। 18 ਨੂੰ ਬਾਈ ਕਹਿੰਦਾ ਦਿਨ ਪੂਰੇ ਨੇ, 7-8 ਦਿਨ ਕੱਢਦੀ ਆ। ਭਲਾਂ ਭੁਲਾਂ ਹੋ ਗਈਆਂ ਸਟਾਰਟ ਥੱਲਿਓਂ। ਤੇ ਬਣਨ ਬੁਣਨ ਵਾਲਾ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਬਣਨ ਵਾਲਾ ਤਾਂ ਨਾ ਵੱਛੀ ਲੇਖ ਲੇਖਾ ਹੀ ਮੁਕਾ ਦੂ ਜਿਹੜੇ ਹਿਸਾਬ ਨਾਲ।
ਸਾਊ ਸੀਲ ਇਹ ਵੀ ਪੂਰੀ ਆ ਵੀਰੇ, ਐ ਨਹੀਂਗਾ ਕੋਈ ਪਲੂਣ ਵਾਲਾ ਵੀ ਇਹਦੇ ਚ ਹੈਗਾ।
ਇਹ ਇੱਥੋਂ ਬਣੂ।
ਲੈ।
ਤੇ ਸੁਭਾਅ ਦੀ ਬਾਈ ਕਹਿੰਦਾ ਬਾਹਲੀ ਠੰਡੀ ਐ ਵੀ ਗਰਮ ਗੁਰਮ ਵਾਲਾ ਸੀਨ ਨਹੀਂ। ਤੇ ਇੱਥੋਂ ਮਾਰਦੀ ਕਰੀ ਫੇਸ ਤੇ। ਭਰਾ ਕਹਿੰਦਾ ਬੋਦਾ ਬੂਦਾ ਚਾਹੀਦਾ ਨਾ, ਜਿੰਨੀਆਂ ਕੁ ਨਿਸ਼ਾਨੀਆਂ ਚਾਹੀਦੀਆਂ ਨੇ 100 ਦੀਆਂ 100 ਹੀ ਚੱਕਦੀ ਆ ਸਾਰੀਆਂ, ਹਨਾ?
ਹਾਂਜੀ ਵੀਰੇ।
ਕਿਉਂਕਿ ਖੀਰੀ ਆ ਹਲੇ, ਕੱਦ ਕਾਠ ਇਹ ਮੰਨ ਲਓ ਤੁਸੀਂ ਨਾਲ ਵਾਲੀ ਬੈੜ ਜਿੰਨਾ ਲਈ ਫਿਰਦੀ ਆ, ਜਿਵੇਂ ਜਿਵੇਂ ਇਹ ਕਹਿ ਲਈਏ ਵੀ ਦੰਦਾਂ 'ਚ ਜਾਊ ਬਾਈ ਅਡਲਟ ਕੈਟਾਗਰੀ 'ਚ, ਹਨਾ, ਉਵੇਂ ਉਵੇਂ ਬਣਦੀ ਜਾਊਗੀ।
ਹਾਂਜੀ ਵੀਰੇ।
ਤੇ ਪਲਾਈ ਪਲੂਈ ਬਾਈ ਨੇ ਤੁਹਾਨੂੰ ਚੈੱਕ ਕਰਾਈ ਦਿੱਤੀ ਵੀ ਕਿੰਨੀ ਕੁ ਆ ਗਈ। ਤੇ ਇੱਥੋਂ ਮਾਰਦੀ ਕਰੀ ਸਾਈਡ ਤੋਂ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ। ਨਸਲ ਵਾਲਾ ਤਾਂ ਕੋਈ ਸਮਝੌਤੇ ਵਾਲਾ ਕੰਮ ਹੈ ਉਹ ਨਹੀਂ ਇਹਦੇ 'ਚ। ਕਿੰਨੇ ਪੈਸੇ ਕਹਿੰਨੀ ਇਹਦੇ?
ਵੀਰੇ ਇਹਦਾ 87,000 ਲੈ ਲਾਂਗੇ ਵੀਰੇ।
ਇਹਦਾ ਲੈ ਲਾਂਗੇ 87 ਤੇ ਇਹਦਾ ਲੈ ਲਾਂਗੇ ਨਾਲ ਵਾਲੀ ਦਾ 92, ਹਨਾ?
ਹਾਂਜੀ ਵੀਰੇ।
ਦੋਨਾਂ ਚੋਂ ਜੋੜੇ 'ਚ ਹੋ ਜੂ ਕੋਈ ਮਾਨਤਾਨ?
ਹਾਂ ਵੀਰੇ, ਮੌਕੇ ਤੇ ਕਰ ਦਾਂਗੇ ਯਾਰ, ਜਿਹੜਾ ਆਇਆ ਕੋਈ ਚੱਕਰ ਨਹੀਂ, ਜਿਹਨੇ ਚ ਇਕੱਠੀਆਂ ਲੈਣੀਆਂ ਹੋਈਆਂ।
ਠੀਕ ਆ ਗੱਲ। ਜੇ ਕਿਸੇ ਸੱਜਣ ਨੇ ਦੋਨੇ ਡਾਇਮੰਡ ਪੀਸ ਲੈਣੇ ਆ, ਬਾਈ ਕਹਿੰਦਾ ਤਾਂ ਦੋਨਾਂ 'ਚ ਮਾਨਤਾਨ ਥੋੜਾ ਬਾਹਲਾ ਹੋ ਜੂ, ਪਰ ਬਹੁਤਾ ਵੱਡਾ ਅੰਤਰ ਨਹੀਂ ਪੈਣਾ ਕੋਈ 10-20 ਹਜ਼ਾਰ ਵਾਲਾ, ਹਨਾ?
ਹਾਂਜੀ ਹਾਂਜੀ ਵੀਰੇ।
ਆ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
94630 52739 ਵੀਰੇ।
94630 52739 ਬਾਈ ਦਾ ਨੰਬਰ ਹੈ। ਇੱਕ ਤਾਂ ਖੀਰੀ ਦਿਖਾਤੀ ਤੁਹਾਨੂੰ ਤੇ ਇੱਕ ਦਿਖਾਤੀ ਦੂਜਾ ਸੂਆ ਵੱਛੀ, ਬਹੁਤ ਕਮਾਲ ਦਾ ਜਰਸੀ ਦਾ ਜੋੜਾ ਦਿਖਾਤਾ। ਜਿਹੜੇ ਵੀ ਸੱਜਣ ਨੂੰ ਪਸੰਦ ਆਉਣਗੀਆਂ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।